7:30 ਵਜੇ ਜਦੋਂ 2 ਕੁ ਮਿੰਟ ਦੇ ਲਈ ਫਰਕ ਪਿਆ, ਮੈਂ ਦੁਕਾਨ ਵਧਾਉਣ ਲੱਗਾ ਤਾਂ ਉਹ ਅੰਦਰ ਆ ਗਏ। ਉਹਨਾਂ ਦੇ ਕੋਲ ਪਿਸਟਲ ਸੀਗਾ ਤੇ ਡਾਟ ਸੀਗਾ। ਲੁੱਟਣਾ ਤਾਂ ਹੈਗਾ ਹੀ ਹੈ ਤੈਨੂੰ, ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ, ਨਹੀਂ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਦੇ। ਕੈਸ਼ ਲੈ ਕੇ ਗਏ। ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ, ਉਹਨਾਂ ਨੂੰ ਇੱਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ, ਉਹ ਖੋਹ ਕੇ ਲੈ ਗਏ। ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲ ਹੀ, ਇੱਕ ਉਹ ਚੱਕ ਕੇ ਲੈ ਗਏ।
ਇਹਨੂੰ ਲੁੱਟ ਕੇ ਕੁਝ ਬੰਦੇ ਲੈ ਗਏ। ਦੋ ਬੰਦੇ ਅੰਦਰ ਵੜੇ ਤੇ ਇੱਕ ਮੋਟਰਸਾਈਕਲ ਤੇ ਸੀ।
ਭਾਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਸਰਦਾਰ ਟੈਲੀਕਾਮ ਹੈ ਮੇਰੀ। ਤੇ ਰਾਤੀ ਤਕਰੀਬਨ 6 ਕੁ ਵਜੇ ਦੇ ਮੁੰਡੇ ਇੱਥੇ ਖੜੇ ਸੀਗੇ। ਉਹ ਜਿੱਦਾਂ ਲੁੱਟ ਦੀ ਨੀਅਤ ਦੇ ਨਾਲ ਖੜੇ ਸੀ। ਮੈਂ ਥੋੜਾ ਮੈਨੂੰ ਕੰਮ ਸੀ, ਮੈਂ 6:30 ਗੜ੍ਹਸ਼ੰਕਰ ਗਿਆ ਤੇ ਮੈਂ ਦੇਖੇ ਵੀ ਮੁੰਡੇ ਉਹ। ਤੇ ਜਦੋਂ ਮੈਂ ਗੜ੍ਹਸ਼ੰਕਰੋਂ ਮੁੜ ਕੇ ਆਇਆ ਆ ਤੇ 7:30 ਵਜੇ ਜਦੋਂ 2 ਕੁ ਮਿੰਟ ਦੇ ਲਈ ਫਰਕ ਪਿਆ, ਮੈਂ ਦੁਕਾਨ ਵਧਾਉਣ ਲੱਗਾ ਤਾਂ ਉਹ ਅੰਦਰ ਆ ਗਏ। ਉਹਨਾਂ ਦੇ ਕੋਲ ਪਿਸਟਲ ਸੀਗਾ ਤੇ ਡਾਟ ਸੀਗਾ। ਉਹਨੇ ਆ ਕੇ ਮੇਰਾ ਪਿਸਟਲ ਸਿਰ ਤੇ ਲਾਤਾ, ਮੈਨੂੰ ਕਹਿੰਦਾ ਜੋ ਹੈਗਾ ਕੱਢ ਦੇ। ਮੈਂ ਉਹਨਾਂ ਦਾ ਪਿਸਟਲ ਪਰੇ ਕੀਤਾ, ਮੈਂ ਕਿਹਾ ਵੀ ਮਜ਼ਾਕ ਕਰਦੇ ਆ ਤੁਸੀਂ ਮੇਰੇ ਦੇ ਨਾਲ, ਵੀ ਮੈਂ ਕਿਹਾ ਪਰੇ ਕਰੋ ਇਹਨੂੰ। ਤੇ ਉਹ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ, ਜੋ ਹੈਗਾ ਤੂੰ ਕੱਢ ਦੇ, ਅਸੀਂ ਤੇਰੇ ਲੁੱਟਣਾ ਤਾਂ ਹੈਗਾ ਹੀ ਆ ਤੈਨੂੰ, ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ, ਨਹੀਂ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਦੇ। ਮੁੜ ਕੇ ਉਹ ਅੰਦਰ ਵੜ ਕੇ ਮੇਰੇ ਇੱਕ ਨੇ ਪਿਸਟਲ ਲਾਈ ਰੱਖਿਆ ਮੇਰੇ, ਬਾਕੀ ਇੱਕ ਨੇ ਮੇਰਾ ਕਾਊਂਟਰ ਸਾਰਾ ਫਰੋਲਿਆ, ਉਹਦੇ ਵਿੱਚੋਂ ਉਹ ਜਿਹੜਾ ਉਸ ਟਾਈਮ ਜਾਣੀ 10-12 ਹਜ਼ਾਰ ਮੈਨੂੰ ਲੱਗਾ ਵੀ ਮੇਰਾ ਲੈ ਗਏ ਉਹ। ਪਰ ਹੁਣ ਮੈਂ ਜਿੱਦਾਂ ਹੁਣ ਸਵੇਰੇ ਜਾ ਕੇ ਐਸਟੀਮੇਟ ਲਾਇਆ, ਮੇਰਾ ਘੱਟੋ ਘੱਟ 30 ਤੋਂ 35 ਹਜ਼ਾਰ ਰੁਪਈਆ ਸੀਗਾ ਵਿੱਚ ਇਹਦੇ ਗੱਲੇ।
ਤੇ ਸਮਾਨ ਵਗੈਰਾ ਵੀ ਲੈ ਗਏ ਕੁਛ ਤਾਂ ਕੈਸ਼ ਹੀ ਲੈ ਗਏ ਇਹ?
ਕੈਸ਼ ਲੈ ਕੇ ਗਏ। ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ, ਉਹਨਾਂ ਨੂੰ ਇੱਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ, ਉਹ ਖੋਹ ਕੇ ਲੈ ਗਏ। ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲ ਹੀ, ਇੱਕ ਉਹ ਚੱਕ ਕੇ ਲੈ ਕੇ ਗਏ।
ਇਹ ਕਿੰਨੇ ਬੰਦੇ ਸੀ ਉੱਦਾਂ ਇਹ?
ਜਿਹੜੇ ਮੇਰੇ ਕੋਲ ਅੰਦਰ ਆਏ ਆ ਉਹ ਦੋ ਬੰਦੇ ਸੀਗੇ। ਜਦੋਂ ਫਿਰ ਮੈਨੂੰ ਉਹਨਾਂ ਨੇ ਸ਼ਟਰ ਬੰਦ ਕਰਤਾ, ਮੈਂ ਦੂਜੇ ਦਰਵਾਜ਼ੇ ਥਾਣੀ ਬਾਹਰ ਜਾ ਕੇ ਨਿਕਲ ਕੇ ਦੇਖਿਆ, ਉਹ ਸਾਹਮਣੇ ਇੱਕ ਮੋਟਰਸਾਈਕਲ ਖੜਾ ਸੀਗਾ। ਉਹ ਮੋਟਰਸਾਈਕਲ ਦੇ ਵਿੱਚ ਮਤਲਬ ਤਕਰੀਬਨ ਤਿੰਨ ਬੰਦੇ ਇਹ ਸੀਗੇ ਜੀ ਟੋਟਲ।
ਦੋ ਐਂਟਰ ਹੋ ਗਏ ਜੋ ਬਾਹਰ ਖੜਾ ਸੀ।
ਦੋ ਐਂਟਰ, ਇੱਕ ਬਾਹਰ ਉੱਥੇ ਦੂਰ ਖੜਾ ਸੀਗਾ। ਜਦੋਂ ਫਿਰ ਮੈਂ ਰੌਲਾ ਪਾਇਆ, ਉਹ ਮੈਂ ਮੋਟਰਸਾਈਕਲ ਜਾਂਦਾ ਹੀ ਦੇਖਿਆ ਬਸ।
ਤੇ ਪੁਲਿਸ ਆਈ ਸੀ? ਪੁਲਿਸ ਨੂੰ
ਹਾਂਜੀ, ਪੁਲਿਸ 112 ਵਾਲੇ 15 ਮਿੰਟਾਂ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਡੀਐਸਪੀ ਖੱਖ ਵੀ ਆਏ ਸੀਗੇ, ਫਿਰ ਐਸਐਚਓ ਸਾਹਿਬ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ ਵੀ ਉਹ ਕਹਿੰਦੇ ਵੀ ਅਸੀਂ ਛਾਣਬੀਣ ਕਰਾਂਗੇ।
ਸਾਡੀ ਸੜਕ ਬਹੁਤ ਜ਼ਿਆਦਾ ਚੱਲਦੀ ਆ। ਸ਼ਾਹਪੁਰ ਅੱਡਾ ਮਸ਼ਹੂਰ ਅੱਡਾ, ਸਰਦਾਰ ਟੈਲੀਕਾਮ, ਦਰਸ਼ਨ ਦੇ ਸਾਹਿਬਜ਼ਾਦੇ ਹਰਵਿੰਦਰ ਸਿੰਘ ਦੀ ਦੁਕਾਨ ਆ, ਜਿਹੜੀ ਮੋਬਾਈਲ ਰਿਪੇਅਰ ਦੀ ਆ, ਨਵੇਂ ਮੋਬਾਈਲ ਵੇਚਣ ਦੀ। ਕੱਲ ਇਹਨੂੰ ਲੁੱਟ ਕੇ ਕੁਝ ਬੰਦੇ ਲੈ ਗਏ। ਦੋ ਬੰਦੇ ਅੰਦਰ ਵੜੇ ਤੇ ਇੱਕ ਮੋਟਰਸਾਈਕਲ ਤੇ ਸੀ। ਜਦੋਂ ਜੰਗਲ ਲਾ ਹੋਵੇ, ਉਹ ਫਿਰ ਕੁੰਡਾ ਪਾਉਣਾ ਪੈਂਦਾ। ਇਹ ਸਰਕਾਰ ਤੋਂ ਬਹੁਤ ਲੋਕਾਂ ਨੂੰ ਆਸਾਂ ਸੀ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਲੋਕਾਂ ਦਾ ਇਸ ਵੇਲੇ ਇਹਨਾਂ ਤੋਂ ਵਿਸ਼ਵਾਸ ਉੱਠ ਰਿਹਾ।
ਅੱਜ ਅਸੀਂ ਇਹ ਮੰਗ ਕਰਦੇ ਹਾਂ, ਰੂਲ ਆਫ ਲਾਅ ਚਾਹੀਦਾ।
112 ਤੇ ਕਾਲ ਆਈ ਸੀ ਤੇ ਪਿੰਡ ਸ਼ਾਹਪੁਰ ਵਿਖੇ ਸਰਦਾਰ ਟੈਲੀਕਾਮ ਆ, ਉੱਥੇ ਕੋਈ ਵਾਰਦਾਤ ਹੋਈ ਆ। ਮੌਕੇ ਤੇ ਪੁੱਜੇ ਆ ਤੇ ਉੱਥੇ ਹਰਵਿੰਦਰ ਸਿੰਘ ਸਨ of Shingara Singh ਵਾਸੀ ਸ਼ਾਹਪੁਰ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਦੋ ਵਿਅਕਤੀ ਸੀਗੇ, ਕੋਈ ਮੂੰਹ ਬੰਨੇ ਹੋਏ ਸੀ, ਉਹ ਮੌਕੇ ਤੇ ਆਏ ਆ। ਉਹਨੇ ਆ ਕੇ ਉਹਦੇ ਗੱਲੇ 'ਚੋਂ ਜਿਹੜੇ 10-12 ਹਜ਼ਾਰ ਰੁਪਇਆ ਕੋਈ ਮੁੱਠ ਭਰ ਕੇ ਲੈ ਗਏ ਆ ਤੇ ਉਹਨੇ ਉਹਨੂੰ ਪਿਸਤੌਲ ਨੁਮਾ ਚੀਜ਼ ਦਾ ਡਰ ਦਿਖਾ ਕੇ, ਇੱਕ ਦਾਤਰ, ਇੱਕ ਬੰਦੇ ਤੋਂ ਦਾਤਰ ਸੀਗਾ, ਡਰ ਦਿਖਾ ਕੇ ਜਿਹੜੇ ਪੈਸੇ ਲੈ ਗਏ ਆ। ਤੇ ਮੌਕੇ ਤੇ ਜੋ ਉਹਨੇ ਬਿਆਨ ਲਿਆ, ਬਿਆਨਾਂ ਮੁਤਾਬਕ ਉਹਦੇ ਮੁਕੱਦਮਾ ਨੰਬਰ 216 ਦਰਜ ਕੀਤਾ ਗਿਆ ਤੇ ਡੀਐਸਪੀ ਸਾਹਿਬ ਤੇ ਐਸਓ ਸਾਹਿਬ ਮੌਕੇ ਤੇ ਪੁੱਜੇ ਆ, ਜਿਨ੍ਹਾਂ ਦੀ ਹਦਾਇਤਾਂ ਮੁਤਾਬਕ ਰੇਡ ਕੀਤੇ ਜਾ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।